ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਹਿੜਾਂ ਵਿਖਾਉਣੀਆਂ, ਪੰਜੇ ਗਰਮੀ ਰਹਿਤ ਆ, ਪੰਜੇ ਹੀ ਛੋਟੇ ਭਾਅ ਦੀਆਂ ਸੋਹਣੀਆਂ ਵੱਛੀਆਂ, ਪੰਜਾਂ ਦਾ ਹੀ ਦੁੱਧ ਮੱਝਾਂ ਵਰਗਾ ਚਿੱਟਾ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਫੁੱਲ ਜਾਤ ਵਾਲੀ ਕੋਈ ਵੀ ਵਹਿੜ ਨਹੀਂ। ਸੋਹਣੀਆਂ ਵਹਿੜਾਂ, ਨਵਾਂ ਹਾਣ, ਤੇ ਖਾਸ ਗੱਲ ਆ ਕਿ ਮੁੱਲ ਜਮਾਂ ਹੀ ਜਾਇਜ਼ ਹੋਣਗੇ, ਬਿਲਕੁਲ ਛੋਟੇ ਭਾਅ ਦੇ ਪੰਜ ਪਸ਼ੂ ਆ, ਸੀਲ ਸਾਊ ਸਾਰੇ ਨਾਗੀ ਫੁੱਲ ਹੋਣਗੇ।
ਇਹ ਠੰਡੀਆਂ ਹੋਣਗੀਆਂ।
ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦੇ,
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ, ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇੱਕ ਵਾਰੀ ਫੇਰ ਦੱਸ ਦੇ। ਹਦੇ ਫਿਰ ਮੀਂਹ ਪਵਾ ਲਿਆ ਅੱਜ, ਮੌਸਮ ਠੰਡਾ ਹੋ ਗਿਆ ਨਾ।
ਹਾਂ, ਮੀਂਹ ਪੈ ਗਿਆ ਜੀ ਅੱਜ, ਕਿਰਪਾ ਹੋ ਗਈ ਮਾਲਕ ਦੀ। ਹਾਂ ਜੀ,
ਅੱਜ ਊਂ ਵੀ ਰੰਗ ਜਿਹਾ ਕੱਢੀ ਫਿਰਦਾ ਨਾ, ਪਰ ਅੱਗੇ ਤਾਂ ਗਰਮੀ ਨੇ ਊਂ ਬਚਾਏ ਪਏ ਸੀਗੇ, ਤਾਂ ਹੀ ਅੱਜ ਗੱਲਾਂ ਤੇ ਲਾਲੀ ਜੀ ਚਮਕਦੀ ਆ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਹਾਂ ਸਹੀ।
ਚਲੋ ਵਧੀਆ, ਝੋਨਾ ਝੋਨਾ ਲੱਗ ਗਿਆ?
ਹਾਂ, ਲੱਗ ਗਿਆ ਜੀ, ਜਮਾਂ ਨਿਬੜ ਗਿਆ ਝੋਨੇ ਦਾ।
ਜਮਾਂ ਨਿਬੇੜਦਾ ਕਿ ਥੋੜਾ ਘਣਾ ਰਹਿੰਦਾ? ਜਮਾਂ ਨਿਬੜ ਗਿਆ,
ਹਾਂ, ਮੱਕੀ ਵਾਲਾ ਰਹਿ ਗਿਆ ਪੰਜ ਕਿੱਲੇ, ਨਿਬੜ ਜੂਗਾ ਬਸ ਵੀਹਾਂ ਪੱਚੀਆਂ ਦਿਨਾਂ।
ਠੀਕ ਹੈ। ਅੱਜ ਫਿਰ ਬੋਦੀਆਂ ਤਾਂ ਹੀ ਚੋਪੜ ਲਈਆਂ।
ਹੋਰ
ਹੂੰ, ਸਹੀ ਆ। ਤੜਕੇ ਨਹਾ ਲਈ ਕਿ ਹੁਣੇ ਨਹਾਤਾ?
ਨਹਾਤਾ ਤਾਂ ਸੁਬਾਹ ਦਾ ਹੀ ਹੈ।
ਸੁਬਾਹ ਦਾ ਹੀ।
ਹਾਂ,
ਹੂੰ, ਸਹੀ ਹੈ। ਮੀਂਹ ਵਾਹਵਾ ਪੈ ਗਿਆ, ਸੁਬਾਹ ਪਿਆ ਕਿ ਰਾਤ ਦਾ ਪਿਆ?
ਇਹ ਸੁਬਾਹ ਵੀਰੇ ਸੱਤ ਕੁ ਵਜੇ ਆਇਆ ਹੈਗਾ।
ਸੱਤ ਕੁ ਵਜੇ।
ਹਾਂ ਜੀ,
ਹੂੰ, ਠੀਕ ਹੈ। ਪੰਜ ਵਹਿੜਾਂ ਵਿਕਾਊ ਆ।
ਹਾਂ ਪੰਜ ਵੀਰੇ
ਮੌਸਮ ਵੀ ਠੰਡਾ ਤੇ ਭਾਅ ਵੀ ਠੰਡੇ ਹੀ ਰੱਖਣੇ ਅੱਜ।
ਠੰਡੇ ਹੀ ਰੱਖਾਂਗੇ, ਵੱਛੀਆਂ ਵੀ ਠੰਡੀਆਂ ਹੀ ਆ ਵੀਰੇ, ਜਿਵੇਂ ਮਰਜ਼ੀ ਕੋਈ ਹੱਥ ਮਾਰੀ ਜਾਵੇ।
ਮੱਛੀਆਂ ਵੀ ਠੰਡੀਆਂ ਹੀ ਆ। ਹੂੰ, ਸਹੀ ਆ।
ਸਹੀ ਹੈ ਨਾ?
ਹੂੰ, ਜਮਾਂ ਸਹੀ ਆ। ਉਹੀ ਗੱਲ ਆ, ਕਿਤੇ ਭਾਅ ਗਰਮ ਕਰਦੇ ਤੇ ਮਹਾਂ ਤਾਂ ਠੰਡ ਕਰਾਈ ਆ ਤੇ ਕਿਤੇ ਗਰਮੀ ਹੋ ਜੇ।
ਨਹੀਂ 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 ਨਹੀਂ, ਭਾਅ ਵੀ ਲੋਟ ਹੀ ਹੋਣਗੇ ਵੀਰੇ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਚੌਗੀ ਆ ਵੀਰੇ, ਪਹਿਲਾ ਹੀ ਸੂਆ।
ਚਾਰ ਦੰਦ।
ਹਾਂ ਜੀ, ਦਿਨ ਵੀਰੇ ਤਿਆਰੀਆਂ ਜੀ ਆ, ਕੱਲ੍ਹ ਨਾ ਪਰਸੋਂ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਦੇ ਦੂ?
ਇਹ ਦੁੱਧ ਦੇਣਾ ਚਾਹੀਦਾ ਪੰਦਰਾਂ ਸੋਲਾਂ ਕਿਲੋ ਵੀਰੇ, ਜਮਾਂ ਹੀ ਇਹ ਦੇ ਦਿਆਂਗੇ ਵੀਰੇ ਪੈਂਤੀ ਹਜ਼ਾਰ ਦਾ।
ਜਾਇਜ਼ ਜਿਹਾ ਮੁੱਲ ਪੈਂਤੀ ਹਜ਼ਾਰ ਦੇ।
ਹਾਂਜੀ,
ਕੱਢੀ ਬਾਹਰ ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਸੂੰਦੀ ਹੈ, ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਅੱਛਾ, ਪਹਿਲਾ ਸੂਆ, ਸੌਰੀ ਮੈਥੋਂ ਦੂਜਾ ਕਿਹਾ ਗਿਆ, ਪਹਿਲਾ ਸੂਆ ਪਲੂਣ ਵੱਛੀ ਆ। ਉਧਰ ਬਾਈ ਹੁਣੀ ਆ ਕੇ ਕਰਕੇ ਮੈਂ ਉਧਰ ਨੂੰ ਝਾਕਣ ਲੱਗ ਗਿਆ। ਵਜਨ ਵਜਨ ਬਹੁਤ ਹੈ, ਕੱਦ ਵੱਡਾ ਹੀ ਹੈ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਹੈ ਤੇ ਮੁੱਲ ਬਿਲਕੁਲ ਜਾਇਜ਼ ਪੈਂਤੀ ਹਜ਼ਾਰ। ਬਾਈ ਨੂੰ ਮੈਂ ਪਹਿਲਾਂ ਹੀ ਕਹਿਦਾ ਸੀਗਾ ਕਿ ਮੀਂਹ ਪਿਆ, ਮੁੱਲ ਠੰਡੇ ਹੀ ਰੱਖਣੇ ਆ, ਮਸਾਂ ਤਾਂ ਮੀਂਹ ਪਵਾਇਆ ਤੇ ਹੋਰ ਕਿਤੇ ਮੁੱਲ ਤੇਜ਼ ਕਰਕੇ ਗਰਮੀ ਕਰਾ ਦੇਵੇ। ਬਿਲਕੁਲ ਸਸਤੇ ਮੁੱਲ ਦੀ ਵੱਛੀ, ਪਹਿਲਾ ਸੂਆ, ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਪਿਆਜੂ ਤੇ ਸੀਲ ਸਾਊ ਵੀ ਫੁੱਲ ਹੈ।
ਹਜੇ ਵੱਲ ਢਿੱਲਾਂ ਬਾਕੀ, ਇੱਕ ਦੋ ਦਿਨ ਬਾਈ ਦਸ ਦਾ ਮਸਾਂ ਹੀ ਲਊਗੀ। ਜੇ ਆਪਾਂ ਮੱਝ ਲੈਣੀ ਆ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ, ਸਵਾ ਲੱਖ ਦੀ ਆਉਂਦੀ ਆ, ਤੇ ਇਹਦਾ ਮੁੱਲ ਕੁਛ ਵੀ ਨਹੀਂ, ਫੰਡਰਾਂ ਨਾਲੋਂ ਵੀ ਘੱਟ ਆ। ਜੇ ਆਪਾਂ ਫੰਡਰ ਮੱਝ ਵੀ ਕੱਟਿਆਂ ਨੂੰ ਵੇਚਦੇ ਆ, ਪੰਤਾਲੀ ਪੰਜਾਹ ਹਜ਼ਾਰ ਦੀ ਵਿਕਦੀ ਆ, ਤੇ ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਤੇ ਗਰਮੀਓ ਗਰਮੀ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਥਣ ਚਾਰ ਹੀ ਆ, ਮੁੱਠੀ ਵਾਲੇ, ਹੱਥੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਇਹੀ ਵੱਛੀ ਕਿਸੇ ਹੋਰ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਪੰਤਾਲੀ ਸੰਤਾਲੀ ਹਜ਼ਾਰ ਦੀ ਅਗਲੇ ਨੇ ਦੇਣੀ ਸੀ, ਪੰਜਾਹ ਹਜ਼ਾਰ ਮੁੱਲ ਕਰਨਾ ਸੀ, ਪਰ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਸਸਤੇ ਮੁੱਲ ਦੀ। ਪਹਿਲਾ ਸੂਆ, ਨਵਾਂ ਹਾਣ ਵੱਛੀ, ਕੋਈ ਪੰਜ ਸੱਤ ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆਊ। ਬਾਕੀ ਤੁਸੀਂ ਡੇਲੀ ਵੀਡੀਓ ਵੇਹਨੇ ਆ, ਮੈਂ ਵੀ ਬਹੁਤ ਬਣਾਉਣਾ। ਐਵ ਜੀ ਵੱਛੀ ਮੈਂ ਤਾਂ ਕਿਸੇ ਵਪਾਰੀ ਦੇ ਘਰੇ ਮੁੱਲ ਸੁਣਿਆ ਨਹੀਂ ਕੋਈ ਪੈਂਤੀ ਹਜ਼ਾਰ ਦੀ ਦੇ ਦੂ। ਹਰੇਕ ਪੰਤਾਲੀ ਸੰਤਾਲੀ ਹਜ਼ਾਰ ਤੋਂ ਘੱਟ ਨਹੀਂ ਦਿੰਦਾ, ਪੈਂਤੀ ਹਜ਼ਾਰ ਦੀ ਦੇ ਦੇਣੀ। ਆਈ ਨਹੀਂ ਗਰਮ ਆ, ਫੁੱਲ ਸੀਲ ਸਾਊ ਆ। ਦੋ ਨੰਬਰ ਤੇ ਆਜੀ ਕਰਦੇ ਵਾ।
ਦੋ ਨੰਬਰ ਵੀ ਦੂਜਾ ਸੂਆ ਹੀ ਆ ਬਾਈ।
ਠੀਕ ਹੈ,
ਹਾਂਜੀ, ਇਹ ਵੀ ਤਿਆਰੀਆਂ ਜੀ ਆ, ਦੋ ਚਾਰ ਦਿਨ ਹੀ ਲਊਗੀ।
ਕਿੰਨਾ ਕੁ ਦੁੱਧ ਕੱਢ ਜੂ?
ਇਹਨੂੰ ਦੁੱਧ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ ਜੀ।
ਜਾਇਜ਼ ਜਿਹਾ ਮੁੱਲ।
ਇਹ ਵੀ ਦੇ ਦਿਆਂਗੇ ਸੈਂਤੀ ਦੀ ਵੀਰੇ।
ਇਹ ਵੀ ਸੈਂਤੀ ਦੀ।
ਹਾਂਜੀ,
ਵਾਹ ਜੱਟਾ, ਅੱਜ ਹਰਦੇਵ ਖੁਸ਼ ਆ ਕਿਉਂਕਿ ਮੌਸਮ ਠੰਡਾ ਕਰਕੇ। ਇੱਕ ਝੋਨੇ ਵੱਲੋਂ ਵੀ ਵਿਹਲਾ ਹੋ ਗਿਆ ਅੱਜ, ਨਹਾਤਾ ਫਿਰਦਾ। ਬਾਈ ਕਹਿੰਦਾ ਟਾਈਮ ਨਹੀਂ, ਸਰੋਂ ਦਾ ਤੇਲ ਲਾ ਲਿਆ ਬੋਦੀਆਂ ਨੂੰ। ਠੀਕ ਹੈ, ਲਓ ਜੀ ਹੋਰ ਇੱਕ ਖੁਸ਼ਖਬਰੀ ਵਾਲੀ ਗੱਲ ਆ, ਹਰਦੇਵ ਦਾ ਵਿਆਹ ਆ ਗਿਆ ਕਹਿੰਦੇ ਮਹੀਨੇ ਤਾਈਂ। ਇਹ ਵੀ ਕ੍ਰੋਸ ਅੰਗ ਦੀ ਵੱਛੀ ਆ। ਦੁੱਧ ਕਿੰਨਾ ਕੁ ਪਿਆ ਜੂ?
ਇਹ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ, ਦੋ ਚਾਰ ਕੁ ਦਿਨ ਬਾਈ ਦਸ ਦਾ ਮਸਾਂ ਹੀ ਲਊਗੀ। ਇਹ ਵੀ ਕ੍ਰੋਸ ਅੰਗ ਆ, ਮੁੱਲ ਇਹਦਾ ਵੀ ਜਾਇਜ਼ ਹੀ ਆ, ਸੈਂਤੀ ਹਜ਼ਾਰ ਦੀ ਇਹ ਦੇ ਦੇਣੀ। ਇੱਕ ਨੰਬਰ ਪੈਂਤੀ ਹਜ਼ਾਰ ਦੀ, ਦੋ ਨੰਬਰ ਸੈਂਤੀ ਹਜ਼ਾਰ ਦੀ। ਥਣ ਇਹਦੇ ਵੀ ਚਾਰ ਹੀ ਆ, ਗੁਲਾਬੀ ਥਣ, ਮੁੱਠੀ ਵਾਲੇ, ਹੱਥੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਸੋਹਣਾ ਮੋਟਾ ਮੱਝ ਵਾਲਾ, ਹੱਥੀ ਚਵਾਈ ਵਾਲਾ, ਜਾਨ ਵਾਲਾ ਥਣ ਆ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਘੋਨੀ ਵੱਛੀ, ਦੂਜਾ ਸੂਆ, ਮੁੱਲ ਜਮਾਂ ਜਾਇਜ਼ ਸੈਂਤੀ ਹਜ਼ਾਰ। ਕੋਈ ਥੋੜਾ ਘਣਾ ਮੌਕੇ ਤੇ ਛੋੜ ਛੱਪਾ ਮਾਨਤਾਨ ਹੋ ਜੂ। ਜੇ ਕੋਈ ਭੈਣ ਭਰਾ ਪਹਿਲਾਂ ਜੋੜਾ ਲੈ ਲੈਂਦਾ ਫਿਰ ਬਾਈ ਖੁੱਲਾ ਮਾਨਤਾਨ ਕਰ ਦੂ। ਜੇ ਕੋਈ ਵਪਾਰੀ ਭੈਣ ਭਰਾ ਵੀ ਲੈ ਜਾਂਦਾ, ਸਵਾ ਕੇ ਸੇਲ ਕਰਦਾ, ਪੰਤਾਲੀ ਪੰਤਾਲੀ ਸੰਤਾਲੀ ਸੰਤਾਲੀ ਹਜ਼ਾਰ ਦੀਆਂ ਵਹਿੜਾਂ ਪਹਿਲੀਆਂ ਦੋਵੇਂ, ਮੁੱਲ ਬਾਈ ਨੇ ਜਮਾਂ ਹੀ ਜਾਇਜ਼ ਕੀਤੇ। ਇੱਕ ਪੈਂਤੀ ਦੀ ਦੇ ਦੇਣੀ ਆ, ਦੋ ਨੰਬਰ ਸੈਂਤੀ ਦੀ ਦੇ ਦੇਣੀ ਆ। ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਦਿੰਦਾ ਵੀ ਕੌਣ ਆ, ਤੋਕੜ ਮੱਝ ਨਹੀਂ ਅਗਲਾ ਦਿੰਦਾ ਇੰਨੇ ਪੈਸਿਆਂ ਦੀ ਤਾਂ। ਤੇ ਬਾਈ ਨੇ ਸੈਂਤੀ ਹਜ਼ਾਰ 'ਚ ਸੂਣ ਵਾਲੀ ਵੱਛੀ ਦੇਣੀ ਆ, ਪੰਦਰਾਂ ਸੋਲਾਂ ਕਿੱਲੋ ਦੁੱਧ ਪਿਆ ਜੂ। ਦੋ ਨੰਬਰ ਵੀ। ਤਿੰਨ ਨੰਬਰ ਬਾਰੇ ਦੱਸੀਏ।
ਤਿੰਨ ਨੰਬਰ ਵੀਰੇ ਦੂਜਾ ਸੂਆ ਹੀ ਇਹ ਆ, ਇਹ ਲੈਂਦੀ ਆ ਹਫਤਾ ਹਜੇ।
ਇੱਕ ਹਫ਼ਤਾ,
ਹਾਂਜੀ, ਇਹ ਵੀ ਦੁੱਧ ਦੇਊਗੀ ਸੋਲਾਂ ਸਤਾਰਾਂ ਕਿਲੋ ਵੀਰੇ।
ਜਾਇਜ਼ ਜਿਹਾ ਮੁੱਲ।
ਇਹ ਅਠੱਤੀ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ, ਪੰਜ ਨਾਗ ਆ, ਪੰਜੇ ਨਾਗ ਹੀ ਗਰਮੀ ਰਹਿਤ ਆ। ਇਹ ਅਠੱਤੀ ਹਜ਼ਾਰ ਦੀ।
ਹਾਂਜੀ,
ਤਿੰਨ ਨੰਬਰ ਬਾਈ ਕਹਿੰਦਾ ਆਪਾਂ ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਇਹ ਬਾਈ ਕਹਿੰਦਾ ਵਹਿੜ ਇਹ ਵੀ ਚੰਗੀ ਆ, ਪਰ ਉਹਨਾਂ ਦੇ ਮੁਕਾਬਲੇ ਦੇਣਾ ਕੋਈ ਚਾਰ ਵੱਧ ਲੈ ਜੂ। ਇਹ ਹਫਤੇ ਦੀ ਕੱਚੀ ਆ, ਕੱਦ ਕਾਠ ਵੱਡਾ ਹੀ ਆ, ਕ੍ਰਾਸ ਅੰਗ ਆ। ਇਹ ਵੀ ਬਾਈ ਕਹਿੰਦਾ ਸੋਲਾਂ ਕਿਲੋ ਵਾਂਗੂ ਦੁੱਧ ਪਿਆ ਜੂ, ਮੁੱਲ ਅਠੱਤੀ ਹਜ਼ਾਰ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ, ਕਿਉਂਕਿ ਮੁੱਲ ਬਾਈ ਹੁਣਾਂ ਦੇ ਜਾਇਜ਼ ਹੀ ਹੁੰਦੇ ਆ। ਜਾਇਜ਼ ਹੀ ਮੁੱਲ ਹੁੰਦੇ ਕਰਕੇ ਤਾਂ ਹੀ ਵਪਾਰੀ ਆਉਂਦੇ ਆ। ਨਹੀਂ ਤੁਹਾਨੂੰ ਵੀ ਪਤਾ ਜਿਹਦੇ ਮੁੱਲ ਵੱਧ ਹੋਣ ਉੱਥੇ ਫਿਰ ਵਪਾਰੀ ਪਸ਼ੂ ਨਹੀਂ ਲੈਂਦਾ, ਪਰ ਇਹ ਘਰੋਂ ਬਹੁਤ ਸਾਰੇ ਵਪਾਰੀ ਭਰਾ ਵੀ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ, ਕਿਉਂਕਿ ਮੁੱਲ ਜਾਇਜ਼ ਹੁੰਦਾ। ਤੇ ਜੇ ਤੁਸੀਂ ਸਿੱਧਾ ਆ ਕੇ ਪਸ਼ੂ ਲੈ ਲਓਗੇ ਘਰੇ ਰੱਖਣ ਵਾਲਾ ਭੈਣ ਭਰਾ, ਤੇ ਹਰੇਕ ਪਸ਼ੂ ਪੰਜ ਸੱਤ ਹਜ਼ਾਰ ਪਰ ਪਸ਼ੂ ਤੁਹਾਨੂੰ ਭਾਅ 'ਚ ਮਿਲ ਜੂਗਾ। ਤੇ ਉਹੀ ਪੰਜ ਸੱਤ ਹਜ਼ਾਰ ਜਿਹੜਾ ਪਸ਼ੂ ਤੁਹਾਨੂੰ ਸਸਤਾ ਮਿਲੂਗਾ, ਉਹੀ ਪੰਜ ਸੱਤ ਹਜ਼ਾਰ ਦੀ ਤੁਸੀਂ ਇਹਨਾਂ ਨੂੰ ਫੀਡ ਪਾਇਓ ਤੇ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ ਕਰਮ ਵਾਲੀਆਂ। ਉਹੀ ਦੋ ਤਿੰਨ ਗੱਟੇ ਕਾਰਗਲ ਦੇ ਫੀਡ ਦੇ ਲਿਆਇਓ ਅੱਠ ਹਜ਼ਾਰ ਦੇ, ਤੇ ਆਪੇ ਕਰਮ ਵਾਲੀਆਂ ਨੇ ਦੁੱਧ ਦੀ ਬਾਲਟੀ ਡੱਕ ਦੇਣੀ ਆ। ਐਦੂ ਘੱਟ ਮੁੱਲ 'ਚ ਵਹਿੜਾਂ ਦੇਣੀਆਂ ਵੀ ਕਿਹਨੇ ਆ, ਨਵਾਂ ਹਾਣਾ ਕੋਈ ਬੁੱਢੇ ਖੋਲੇ ਨਹੀਂ। ਅੱਗੇ ਆ ਜਾਈਏ ਚਾਰ ਨੰਬਰ ਤੇ।
ਚਾਰ ਨੰਬਰ ਵੀ ਵੀਰੇ ਦੂਜਾ ਸੂਆ ਹੀ ਹੈ, ਇਹ ਵੀ ਚਾਰ ਪੰਜ ਦਿਨ ਲੈਂਦੀ ਹੈ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂ?
ਹਾਂਜੀ। ਦੁੱਧ ਵੀਰੇ ਇਹ ਵੀ ਸੋਲਾਂ ਸਤਾਰਾਂ ਹੀ, ਐਵੇਂ ਆਪਾਂ ਬਾਹਲਾ ਕਹੀਏ ਕੋਈ ਫਾਇਦਾ ਨਹੀਂ।
ਜਾਇਜ਼ ਜਿਹਾ ਮੁੱਲ,
ਇਹ ਛਿਆਲੀ ਦੀ ਦੇਵਾਂਗੇ ਵੀਰੇ, ਮੂੰਹ ਛਿੱਗੀ ਹੈ ਜੀ।
ਛੇ ਦੰਦ
ਹਾਂਜੀ।
ਆ ਦੋਸਤੋ। ਚਾਰ ਨੰਬਰ ਸਾਰੇ ਨਾਗ ਹੀ ਕ੍ਰੋਸ ਅੰਗ ਦੇ ਆ, ਗਰਮੀ ਰਹਿਤ, ਪੰਜ ਨਾਗ ਆ ਟੋਟਲ, ਪੰਜਾਂ ਦਾ ਹੀ ਦੁੱਧ ਮੱਝਾਂ ਵਾਂਗੂ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਕੋਈ ਵੀ ਨਹੀਂ। ਦਿਨ ਚਾਰ ਪੰਜ ਲੈ ਜੂ। ਇਹ ਵੀ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਵਹਿੜ ਵੱਡੀ, ਆਪਾਂ ਬਾਈ ਕਹਿੰਦਾ ਐਵੇਂ ਵੀਹ ਕਿਲੋ ਦੁੱਧ ਕਹਿ ਦਈਏ ਉਹਦਾ ਕੀ ਫਾਇਦਾ ਐਵੇਂ ਝੂਠ ਮਾਰਨ ਦਾ। ਵਹਿੜ ਵੱਡੀ ਆ ਪਰ ਸੋਲਾਂ ਸਤਾਰਾਂ ਮੰਨ ਕੇ ਅਗਲਾ ਆ ਜੇ, ਇੱਥੇ ਖੁੱਲਾ ਦੁੱਧ ਪਿਆ ਜੂ। ਮੁੱਲ ਇਹਦਾ ਸੰਤਾਲੀ ਹਜ਼ਾਰ, ਚਾਲੀ ਤੇ ਸੱਤ ਛਿਆਲੀ ਹਜ਼ਾਰ, ਛਿਆਲੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ। ਛਿਆਲੀ।
ਵਿੱਚੋਂ ਛੋਟ ਬਾਈ ਕਹਿੰਦਾ ਕਰ ਦਿਆਂਗੇ, ਬੇਫਿਕਰ ਹੋ ਕੇ ਆ ਜਾਓ। ਕੱਦ ਫੁੱਲ ਵੱਡਾ, ਦੂਜਾ ਸੂਆ, ਮੂੰਹ ਤੋਂ ਛੇ ਦੰਦ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਸੋਲਾਂ ਕਿਲੋ ਮੰਨ ਕੇ ਆ ਜਾਓ। ਐਡੀ ਵਹਿੜ ਜੇ ਪੰਦਰਾਂ ਸੋਲਾਂ ਕਿਲੋ ਦੁੱਧ ਦਰਮਿਆਨੀ ਸੇਵਾ ਤੇ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਤੇ ਦੁੱਧ ਵੀ ਮੱਝ ਵਰਗਾ ਉਹ ਚਿੱਟਾ ਜਮਾਂ। ਇੱਕ ਪਾਸੇ ਵੀਹ ਕਿਲੋ ਦੁੱਧ ਐਚ ਐਫ ਨਸਲ ਦੀ ਵਹਿੜ ਦਾ ਹੋਵੇ ਤੇ ਇਹਦਾ ਪੰਦਰਾਂ ਕਿਲੋ ਦੁੱਧ ਉਹਦੇ ਇੱਕ ਬਰਾਬਰ ਆ, ਕਿਉਂਕਿ ਐਚ ਐਫ ਦੀ ਫੈਟ ਘੱਟ ਆਉਂਦੀ ਹੈ, ਇਹਨਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ ਜਾਂਦਾ, ਇਹਨਾਂ ਦੀ ਫੈਟ ਵੀ ਸਾਢੇ ਛੇ ਸੱਤ ਆਮ ਹੀ ਆਉਂਦੀ ਆ। ਪੰਜ ਨੰਬਰ ਤੇ ਆ ਜਾਈਏ।
ਪੰਜ ਨੰਬਰ ਵੀਰੇ ਪਹਿਲਣ ਸੂੰਦੀ ਹੈ ਬੱਚੀ।
ਪਲੂਣ, ਠੀਕ ਹੈ,
ਹਾਂ, ਪਲੂਣ ਆ। ਹਾਂ, ਇਹ ਦਿਨ ਲੈਂਦੀ ਆ ਪੰਜ ਚਾਰ, ਇਹ ਵੀ ਬਾਹਲੇ ਨਹੀਂ ਲੈਂਦੀ।
ਪੰਜ ਚਾਰ, ਠੀਕ ਹੈ।
ਹਾਂਜੀ, ਬਾਹਲੇ ਨਹੀਂ ਲੈਂਦੀ। ਹਾਂਜੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਨੂੰ ਦੇਣਾ ਚਾਹੀਦਾ ਅਠਾਰਾਂ ਉੱਨੀ ਲੀਟਰ, ਕੱਦ ਦੇ ਹਿਸਾਬ ਨਾਲ ਵਜਨ ਵੀ ਬਹੁਤ ਹੈਗਾ।
ਮੈਨੂੰ ਲੱਗਦਾ ਸਾਰਿਆਂ ਨੂੰ ਵੱਡੀ ਵਹਿੜੀ ਇਹ ਆ।
ਹਾਂ ਹਾਂ ਜੀ ਹਾਂ।
ਮੁੱਲ ਜਾਇਜ਼ ਆ।
ਇਹ ਚੁਤਾਲੀ ਦੀ ਦੇਵਾਂਗੇ।
ਕੱਢੀ ਬਾਹਰ ਨੂੰ। ਆ ਦੋਸਤੋ ਪੰਜ ਨੰਬਰ ਤੇ ਲਾਸਟ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਵੈੜ ਪੰਜ ਨੰਬਰ ਲਾਸਟ ਹੈ। ਪਹਿਲੇ ਸੂਵੇ ਸੂੰਦੀ ਹੈ, ਪੰਜ ਛੇ ਦਿਨ ਵੀਰ ਦੱਸਦਾ ਮਸਾਂ ਹੀ ਲਊ। ਕਾਲੇ ਰੰਗ ਦੀ ਫੁੱਲ ਵੱਡੇ ਕੱਦ ਕਾਠ ਵਾਲੀ ਵੱਛੀ ਆ, ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਨਵਾਂ ਹਾਣ ਆ, ਪਹਿਲਾ ਸੂਆ, ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ, ਛੋਟਾ ਕਾਨਾ ਪਾਨ ਦੇ ਪੱਤੇ ਵਰਗਾ ਵੱਛੀ, ਕਿਸੇ ਪਾਸੋਂ ਭੋਰਾ ਵੀ ਨਹੀਂ ਖੁੰਝੀ, ਵੱਡੀ ਵੀ ਬਹੁਤ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, ਵਜਨ ਬਹੁਤ ਹੈ। ਸਤਾਰਾਂ ਅਠਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ, ਪੰਜ ਕੁ ਦਿਨ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਹੈ। ਮੁੱਲ ਇਹਦਾ ਚੁਤਾਲੀ ਹਜ਼ਾਰ।
ਸੀਲ ਸਲੱਗ ਵੀ ਫੁੱਲ ਹੀ ਹੈ ਵੀਰੇ।
ਸੀਲ ਸਾਊ ਫੁੱਲ ਆ, ਤੁਸੀਂ ਵੇਖ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪੰਜ ਨੰਬਰ ਵੈੜ ਲਾਸਟ ਹੈ। ਚਾਰ ਹੀ ਥਣ ਆ, ਮੁੱਠੀ ਵਾਲੇ ਹੱਥੀ ਚਵਾਈ ਵਾਲੇ ਨਹੀਂ, ਆਮ ਪਹਿਲਾਂ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਫੁੱਲ ਵੱਡਾ ਕੱਦ, ਫੁੱਲ ਹੀ ਵਜਨ ਹੈ, ਪਹਿਲਾ ਸੂਆ, ਟੌਪ ਦੀ ਵੱਛੀ, ਮੁੱਲ ਜਮਾਂ ਚੁਤਾਲੀ ਹਜ਼ਾਰ। ਹੋਰ ਕਿਸੇ ਦੇ ਘਰੇ ਏਡੀ ਵੈੜ ਖੜੀ ਹੁੰਦੀ, ਅਗਲੇ ਨੇ ਪੈਂਹਠ ਹਜ਼ਾਰ ਮੁੱਲ ਕਰਨਾ ਸੀਗਾ ਤੇ ਵੀਹ ਬਾਈ ਕਿਲੋ ਦੁੱਧ ਕਹਿਣਾ ਸੀ, ਪਰ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ, ਚੁਤਾਲੀ ਹਜ਼ਾਰ ਚੋਂ ਮਾਣ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਵੀਰ ਹਰਦੇਵ ਦੀਆਂ ਇਹ ਪੰਜ ਵਹਿੜਾਂ, ਪੰਜੇ ਸੀਲ ਸਾਊ ਆ, ਪੰਜਾਂ ਦਾ ਹੀ ਦੁੱਧ ਮੱਝਾਂ ਵਰਗਾ ਚਿੱਟਾ ਹੋਊ, ਮੁੱਲ ਜਾਇਜ਼ ਹੀ ਆ। ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਫੇਰ ਭੋਰਾ ਵੱਧ ਮਾਣ ਤਾਣ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ, ਅਗਲਾ ਵੀ ਕੋਈ ਹਜ਼ਾਰ ਬਾਰਾਂ ਸੌ ਵੱਧ ਮਾਣ ਤਾਣ ਕਰ ਹੀ ਦਿੰਦਾ। ਇਹਨਾਂ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜਾਂ ਲੈਣੀਆਂ, ਸਾਰੀਆਂ ਹੀ ਕ੍ਰੋਸ ਆਂਗਾ, ਗਰਮੀ ਰਹਿਤ, ਸਾਰੀਆਂ ਦੀ ਦੁੱਧ ਮੱਝਾਂ ਵਰਗਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।